ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ ਚੌਵੀ। ਤਾਂ ਅੱਜ ਸੰਯੁਕਤ ਮੋਰਚੇ ਦੀ ਕਾਲ ਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਘੁਬਾਏ ਦੀ ਦਾਣਾ ਮੰਡੀ ਦੇ ਵਿੱਚ ਮੈਂਬਰ ਆਫ ਪਾਰਲੀਮੈਂਟ ਸ਼ੇਰ ਸਿੰਘ ਘੁਬਾਇਆ ਨੂੰ ਮੰਗ ਪੱਤਰ ਦਿੱਤਾ ਗਿਆ, ਜਿਹੜੀਆਂ ਕਿਸਾਨੀ ਮੰਗਾਂ ਨੇ। ਤਾਂ ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ ਚੌਵੀ। ਸਾਡੇ ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।
ਹੈ ਕਿ ਅਸੀਂ ਪਹਿਲਾਂ ਵੀ ਸੰਸਦ ਦੇ ਵਿੱਚ ਕਿਸਾਨਾਂ ਦੀਆਂ ਮੰਗਾਂ ਜਿਵੇਂ ਰਾਹੁਲ ਗਾਂਧੀ ਚੱਕਦੇ ਰਹੇ ਹੈ, ਔਰ ਅੱਗੇ ਵੀ ਜਿਹੜਾ ਅਸੀਂ ਪਹਿਲ ਦੇ ਤੌਰ ਤੇ ਜਿਹੜਾ ਹੈ ਤੁਹਾਡੀ ਮੰਗ ਰੱਖਾਂਗੇ। ਔਰ ਨਾਲ ਹੀ ਜਿਹੜਾ ਪਾਕਿਸਤਾਨ ਆਪਣੇ ਰਸਤਾ ਖੋਲ੍ਹਣ ਦੀ ਗੱਲ ਕੀਤੀ ਗਈ ਸੀ, ਕਿਉਂਕਿ ਪੰਜਾਬ ਦਾ ਜਿਹੜਾ ਬਾਰਡਰ ਹੈ, ਜੇ ਗੁਜਰਾਤ ਰਾਹੀਂ ਜਿਹੜਾ ਇਸ ਦਾ ਹੋ ਸਕਦਾ ਹੈ, ਵਪਾਰ ਚੱਲ ਸਕਦਾ ਹੈ, ਤਾਂ ਸਾਡੇ ਇੱਥੇ ਕਿਉਂ ਨਹੀਂ ਚੱਲ ਸਕਦਾ? ਉਹਨਾਂ ਨੇ ਕਿਹਾ ਵੀ ਪਹਿਲਾਂ ਵੀ ਅਸੀਂ ਕਈ ਵਾਰ ਮਤਲਬ ਕਿ ਮੰਗ ਰੱਖ ਚੁੱਕੇ ਹਾਂ, ਪਰ ਉਹਦੇ ਤੇ ਕੋਈ ਹਾਮੀ ਨਹੀਂ ਭਰੀ। ਅਸੀਂ ਫਿਰ ਵੀ ਜਿਹੜਾ ਉਹਦੇ ਤੇ ਜਿਹੜੀ ਮੰਗ ਰੱਖਾਂਗੇ ਤੇ ਜਿਹੜੀ ਸੰਪੂਰਨ ਤੌਰ ਤੇ। ਬਾਕੀ ਤਾਂ ਆਪਣੇ ਕਿਸਾਨ ਸੰਯੁਕਤ ਮੋਰਚੇ ਦੇ ਪ੍ਰੈਸ਼ਰ ਸਦਕਾ ਹੀ ਹੈ ਜਿਹੜਾ ਪਾਰਟੀ ਜਿਹੜੀ ਅੱਗੇ ਕਿਸਾਨਾਂ ਦੀ ਗੱਲ ਰੱਖ ਰਹੀ ਹੈ, ਵਰਨਾ ਨਹੀਂ ਤਾਂ ਕੋਈ ਨਹੀਂ ਕਰਦਾ।
ਇੱਕ ਹੋਰ ਆਪਣੇ ਫਿਰੋਜ਼ਪੁਰ ਦੇ ਤਾਂ ਗੁਰਮੀਤ ਸਿੰਘ ਰਾਣਾ ਸੋਢੀ ਬੀਜੇਪੀ ਵੱਲੋਂ ਇਲੈਕਸ਼ਨ ਲੜੇ, ਲਗਭਗ ਮੁਕਾਬਲੇ 'ਚ ਆਏ ਨੇ, ਇੱਕ ਦੋ ਲੀਡ ਵੀ ਕਰ ਗਏ। ਤਾਂ ਜਿਹੜੀਆਂ ਇੰਨੀਆਂ ਵੋਟਾਂ ਪਈਆਂ ਨੇ, ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਆਪਾਂ ਤਾਂ ਲੰਬੇ ਸਮੇਂ ਤੋਂ ਵਿਰੋਧ ਕਰ ਰਹੇ ਹਾਂ, ਕਿਸਾਨ ਵਿਰੋਧ ਕਰ ਰਹੇ ਹਾਂ।
ਤੇ ਆਪਣੇ ਵਿੱਚ ਹੀ ਲੋਕ ਵੋਟਾਂ ਪਾ ਰਹੇ ਜੀ।
ਨਹੀਂ, ਇਹਦੇ ਚੋਂ ਨਾ ਅ, ਇੱਕ ਗੱਲ ਹੋਰ ਹੈ, ਆਪਣੇ ਡਾਕਟਰ ਪਿਆਲੇ ਪਿਆਰੇ ਲਾਲ ਗਰਗ ਜੀ ਨੇ ਇਸ ਚੀਜ਼ ਦੀ ਵਿਆਖਿਆ ਵੀ ਕੀਤੀ ਹੈ।
ਜੀ।
ਜਿਵੇਂ ਵੋਟ ਜਦੋਂ ਪੋਲ ਹੋਈ ਹੈ, ਉਸ ਟਾਈਮ ਸੱਠ ਤੋਂ ਬਾਹਠ ਪਰਸੈਂਟ ਜਿਹੜੀ ਪੋਲਿੰਗ ਬੂਥਾਂ ਤੇ ਜਿਹੜੀ ਹੈ ਪੂਰੀ ਐਵਰੇਜ ਨਿਕਲੀ ਹੈ। ਜਦੋਂ ਵੋਟਾਂ ਦੀ ਗਿਣਤੀ ਹੋਈ ਹੈ, ਉਸ ਟਾਈਮ ਦਸ ਤੋਂ ਬਾਰਾਂ ਪਰਸੈਂਟ, ਜਿਵੇਂ ਆਪਾਂ ਕਹਿ ਸਕਦੇ ਹਾਂ ਬਾਹਠ ਦੀ ਜਗ੍ਹਾ ਤੇ ਸੱਤਰ ਪਝੱਤਰ ਪਰਸੈਂਟ ਵੋਟ ਦਾ ਵੱਧ ਜਾਣਾ, ਆਪਾਂ ਉਹ ਚੀਜ਼ ਸ਼ੱਕ ਨਹੀਂ, ਉਹ ਕਲੀਅਰ ਹੀ ਹੁੰਦਾ ਕਿ ਉਹ ਬੀਜੇਪੀ ਦੇ ਖਾਤੇ 'ਚੋਂ ਹੀ ਗਈ ਹੈ। ਜੇ ਇੱਕ ਆਪਣੇ ਹਲਕੇ ਮਗਰੋਂ ਇੱਕ ਜਿਹੜਾ ਆਪਣੇ ਐਮਪੀ ਦਾ ਹੈਗਾ ਆਪਣੇ ਏਰੀਆ ਹੈ, ਉਹਦੇ 'ਚ ਜੇ ਲੱਖ ਲੱਖ ਵੋਟ ਵੱਧ ਜੇਗੀ ਤੇ ਮੁਕਾਬਲੇ 'ਚ ਤਾਂ ਆਪਣੇ ਆਪ ਹੀ ਆਉਣਗੇ। ਬਾਕੀ ਕਿਸਾਨਾਂ ਨੇ ਔਰ ਆਮ ਲੋਕ ਬੀਜੇਪੀ ਦੇ ਸਾਰੇ ਵਿਰੋਧ 'ਚ ਸੀ। ਜੇ ਆਪਾਂ ਗੱਲ ਕਰੀਏ ਅ, ਜਿਵੇਂ ਆਪਣੇ ਹੈਗੇ ਸੀ ਯੂਪੀ 'ਚੋਂ, ਉਹਨਾਂ ਨੂੰ ਪੂਰੀ ਉਮੀਦ ਸੀ, ਉਹਦੇ 'ਚ ਉਹਨਾਂ ਨੇ ਵੋਟ ਜਿਹੜਾ ਪਰਸੈਂਟ ਨਹੀਂ ਵਧਿਆ, ਉਹਦੇ 'ਚ ਇੱਕ ਦੋ ਪਰਸੈਂਟ ਵਧਿਆ ਤੇ ਉਹਦੇ 'ਚੋਂ ਧੱਕਾ ਜਿਹੜਾ ਪੂਰਾ ਬੀਜੇਪੀ ਨੂੰ ਲੱਗਿਆ ਹੈ ਔਰ ਬਾਕੀ ਹਲਕੇ 'ਚ ਉਹਨਾਂ ਨੇ ਸੈਟਿੰਗ ਕਰਕੇ ਜਿਹੜਾ ਆਪਦਾ ਸਿਸਟਮ ਕੀਤਾ ਜੀ।
ਕੁੱਲ ਮਿਲਾ ਕੇ ਕਿਸਾਨੀ ਅਸਰ ਇਸ ਇਲੈਕਸ਼ਨ 'ਚ ਦਿਖਿਆ, ਜਿਹੜੇ ਪਹਿਲਾਂ ਕਹਿੰਦੇ ਸੀ ਅਬਕੀ ਬਾਰ ਚਾਰ ਸੌ ਪਾਰ, ਦੋ ਸੌ ਚਾਲੀ ਸ਼ਾਇਦ ਰਹਿ ਗਈ ਹੈ ਜੀ।
ਹੂੰ ਹੂੰ ਹੂੰ।
ਕਿਸਾਨੀ ਅਸਰ ਦਿਖਿਆ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਬਹੁਤ ਕਿਸਾਨੀ, ਕਿਉਂਕਿ ਜਿਹੜਾ ਇੰਡੀਆ ਦਾ ਲਗਭਗ ਪੰਜਾਹ ਪਰਸੈਂਟ ਵਰਗ ਹੈ ਉਹ ਕਿਸਾਨੀ ਤੇ ਨਿਰਭਰ ਹੈ। ਜੇ ਕਿਸਾਨੀ ਖਤਮ ਹੋ ਜਾਏਗੀ ਤੇ ਸਾਰੇ ਉਹਦੇ ਨਾਲ ਦੁਕਾਨਦਾਰ ਵੀ ਜਾਊਗਾ, ਸਾਰੇ ਖਤਮ ਹੋ ਜਾਣਗੇ। ਤੇ ਬੀਜੇਪੀ ਜਿਹੜੀ ਮੁੱਖ ਕਿਸਾਨੀ ਦਾ ਹੀ ਵਿਰੋਧ ਸੀ, ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਹੈ, ਉਹਦੇ ਵਿਰੋਧ 'ਚ ਜਿਹੜਾ ਧੱਕਾ ਲੱਗਿਆ, ਜਿਹੜਾ ਹੋਰ ਵਿਰੋਧੀ ਧਿਰ ਜਿਹੜੀ ਹੈ ਉਹ ਕਾਂਗਰਸ ਜਾਂ ਕੋਈ ਵੀ ਪਾਰਟੀ ਹੈ, ਉਹਦਾ ਮੁੱਖ ਰੋਲ ਜਿਹੜਾ ਸੰਯੁਕਤ ਕਿਸਾਨ ਮੋਰਚੇ ਨੇ ਨਿਭਾਇਆ ਹੈ, ਜਿਹਦੇ ਕਰਕੇ ਬੀਜੇਪੀ ਜਿਹੜੇ ਚਾਰ ਸੌ ਆ ਕੇ ਦੋ ਸੌ ਤੇ ਇਹਨਾਂ ਨੂੰ ਸਿ- ਸਿਮਟਣਾ ਪਿਆ ਜੀ।
ਠੀਕ ਹੈ ਜੀ।
ਪ੍ਰਧਾਨ ਹੋ ਗਿਆ।
ਇਹਨਾਂ ਇਹਨਾਂ ਦਾ ਹੋ ਗਿਆ, ਤੁਸੀਂ ਹੈ ਇਹਨਾਂ ਮੈਂਬਰ ਆਫ ਪਾਰਲੀਮੈਂਟ ਇਕਬਾਲ ਸਿੰਘ ਨੂੰ ਕਿਸਾਨ ਜਥੇਬੰਦੀ ਵੱਲੋਂ ਮੰਗ ਪੱਤਰ ਦਿੱਤਾ ਗਿਆ ਜੀ। ਬਾਕੀ ਲਗਭਗ ਸਾਰੀ ਗੱਲਬਾਤ ਹੋ ਗਈ ਹੈ। ਜਿਹੜਾ ਮੋਦੀ ਨਾਅਰਾ ਲਾਉਂਦਾ ਸੀ ਅਬ ਕੀ ਬਾਰ ਚਾਰ ਸੌ ਪਾਰ, ਦੋ ਸੌ ਚਾਲੀ ਦੇ ਸ਼ਾਇਦ ਰਹਿ ਗਿਆ ਜੀ। ਤਾਂ ਜਿਹੜਾ ਕਿਸਾਨੀ ਅਸਰ ਦਿਖਿਆ ਜੀ, ਤੁਹਾਨੂੰ ਲੱਗਦਾ ਜੀ?
ਇਹ ਇਹ ਸਾਰੇ ਸੰਸਾਰ ਨੂੰ ਦਿਸਿਆ ਹੈਗਾ। ਇਹ ਸੰਯੁਕਤ ਕਿਸਾਨ ਮੋਰਚੇ ਨੇ ਨਾਅਰਾ ਦਿੱਤਾ ਸੀ ਵੀ ਬੀਜੇਪੀ ਨੂੰ ਸਜ਼ਾ ਦਿਓ, ਉਹ ਸਜ਼ਾ ਅਸੀਂ ਦਿੱਤੀ ਹੈ ਲੋਕ ਸਭਾ ਚੋਣਾਂ ਦੇ ਵਿੱਚ।
ਜੀ ਜੀ।
ਜਿਹੜਾ ਮੋਦੀ ਚਾਰ ਸੌ ਪਾਰ ਦੀ ਗੱਲ ਕਰਦਾ ਸੀ, ਉਹ ਦੋ ਸੌ ਚਾਲੀ ਤੇ ਅਟਕਿਆ ਹੈਗਾ। ਜਿਹੜਾ ਜਿੱਥੇ ਜਿੱਥੇ ਕਿਸਾਨ ਲਹਿਰ ਦਾ ਪ੍ਰਭਾਵ ਸੀ ਪੰਜਾਬ ਦੇ ਵਿੱਚ, ਬਿਲਕੁਲ ਉਹਨੂੰ ਸਾਫ਼ ਕੀਤਾ ਹੈਗਾ। ਹਰਿਆਣੇ ਦੇ ਵਿੱਚ ਦਸਾਂ 'ਚ ਉਹਨੂੰ ਪੰਜ ਦਿੱਤੀਆਂ ਹੈਗੀਆਂ ਤੇ ਯੂਪੀ ਦੇ ਵਿੱਚ ਉਹਦੇ ਕੋਲੇ ਅਠਾਹਠ ਦੇ ਕਰੀਬ ਸੀ, ਇਸ ਵਾਰੀ ਤੇਤੀ ਹੈਗਾ। ਮਹਾਰਾਸ਼ਟਰ ਦੇ ਵਿੱਚ ਨੌਂ ਤੇ ਰਹਿ ਗਿਆ, ਰਾਜਸਥਾਨ ਦੇ ਵਿੱਚ ਉਹ ਚੌਦਾਂ ਸੀਟਾਂ ਤੇ ਰਹਿ ਗਏ। ਇਸ ਕਰਕੇ ਜਿੱਥੇ ਜਿੱਥੇ ਕਿਸਾਨ ਲਹਿਰ ਦਾ ਪ੍ਰਭਾਵ ਜਿਨ੍ਹਾਂ ਸੂਬਿਆਂ ਦੇ ਵਿੱਚ, ਤੇ ਹੁਣ ਅਸੀਂ ਪੂਰੇ ਦੇਸ਼ ਵਿਆਪੀ ਪ੍ਰਭਾਵ ਬਣਾਉਣ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਜ਼ਖਮੀ ਸੱਪ ਹੈਗਾ ਕੇਂਦਰ ਦੀ ਜਿਹੜੀ ਮੋਦੀ ਸਰਕਾਰ ਇਹ ਕਾਰਪੋਰੇਟ ਦੇ ਪੱਖ ਦੇ ਵਿੱਚ ਲਗਾਤਾਰ ਭੁਗਤਦੀ ਆਈ ਹੈ, ਉਹਨੂੰ ਬਿਲਕੁਲ ਅਸੀਂ ਇਹ ਉਹਨੂੰ ਹੀਣਾ ਕਰ ਦੇਣਾ ਹੈ।
ਸੰਖੇਪ ਦੇ ਵਿੱਚ ਆਪਣੇ ਪ੍ਰਧਾਨ ਜੀ, ਤੁਸੀਂ ਮੰਗ ਪੱਤਰ ਦਿੱਤਾ ਜੀ ਐਮਪੀ ਸਾਹਿਬ ਨੂੰ, ਕੀ
ਮਹਾਰਾਸ਼ਟਰ ਦੇ ਵਿੱਚ ਨੌਂ ਤੇ ਰਹਿ ਗਿਆ, ਰਾਜਸਥਾਨ ਦੇ ਵਿੱਚ ਉਹ ਚੌਦਾਂ ਸੀਟਾਂ ਤੇ ਰਹਿ ਗਏ। ਇਸ ਕਰਕੇ ਜਿੱਥੇ ਜਿੱਥੇ ਕਿਸਾਨ ਲਹਿਰ ਦਾ ਪ੍ਰਭਾਵ ਜਿਨ੍ਹਾਂ ਸੂਬਿਆਂ ਦੇ ਵਿੱਚ, ਤੇ ਹੁਣ ਅਸੀਂ ਪੂਰੇ ਦੇਸ਼ ਵਿਆਪੀ ਪ੍ਰਭਾਵ ਬਣਾਉਣ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਜ਼ਖਮੀ ਸੱਪ ਹੈਗਾ ਕੇਂਦਰ ਦੀ ਜਿਹੜੀ ਮੋਦੀ ਸਰਕਾਰ ਇਹ ਕਾਰਪੋਰੇਟ ਦੇ ਪੱਖ ਦੇ ਵਿੱਚ ਲਗਾਤਾਰ ਭੁਗਤਦੀ ਆਈ ਹੈ, ਉਹਨੂੰ ਬਿਲਕੁਲ ਅਸੀਂ ਇਹ ਉਹਨੂੰ ਹੀਣਾ ਕਰ ਦੇਣਾ ਹੈ।
ਸੰਖੇਪ ਦੇ ਵਿੱਚ ਆਪਣੇ ਪ੍ਰਧਾਨ ਜੀ, ਤੁਸੀਂ ਮੰਗ ਪੱਤਰ ਦਿੱਤਾ ਜੀ ਐਮਪੀ ਸਾਹਿਬ ਨੂੰ, ਕੀ ਵਿਸ਼ਵਾਸ ਦਿੱਤਾ ਜੀ ਉਹਨਾਂ ਨੇ?
ਉਹ ਤਾਂ ਵਿਸ਼ਵਾਸ ਚਲੋ ਇਹੀ ਸਾਨੂੰ ਦਵਾ ਸਕਦੇ ਆ ਵੀ ਅਸੀਂ ਇਹ ਆਪੋਜੀਸ਼ਨ ਦੀ ਭੂਮਿਕਾ ਸਹੀ ਢੰਗ ਨਾਲ ਉੱਥੇ ਨਿਭਾਵਾਂਗੇ। ਉਹਨਾਂ ਨੇ ਇੰਨਾ ਕੁ ਵਿਸ਼ਵਾਸ ਦਿੱਤਾ, ਪਰ ਅਸੀਂ ਇਹ ਸਮਝਦੇ ਹਾਂ ਵੀ ਜਿੰਨੀਆਂ ਵੀ ਇਹ ਪੋਲੀਟੀਕਲ ਪਾਰਟੀਆਂ ਹੈਗੀਆਂ, ਓਵਰਆਲ ਇਹ ਕਾਰਪੋਰੇਟ ਨਾਲ ਵੱਧ ਜਿਹੜੀ ਇਹਨਾਂ ਨੂੰ ਹੇਜ ਆਉਂਦਾ ਹੈਗਾ। ਅਸੀਂ ਇਹ ਮਹਿਸੂਸ ਕਰਦੇ ਹੈਗੇ ਆ ਵੀ ਜਿਹੜੇ ਸਾਡੇ ਲੋਕਾਂ ਦੇ ਜਿਹੜੇ ਮਸਲੇ ਹੈਗੇ ਆ, ਭਵਿੱਖ ਦੇ ਵਿੱਚ ਜਿਹੜੀ ਲੋਕ ਲਹਿਰ ਵੱਡੀ ਕਰਕੇ ਉਹਦੇ ਨਾਲ ਸਾਡੇ ਇਹ ਮਸਲੇ ਹੱਲ ਹੋਣੇ ਆ, ਤੇ ਉਹਦੇ ਤਹਿਤ ਅਸੀਂ ਜਿਹੜੇ ਇਹ ਲੋਕਾਂ ਨੂੰ ਜਾਗਰੂਕ ਕਰ ਰਹੇ ਹੈਗੇ ਆ ਤੇ ਆਉਣ ਵਾਲੇ ਜਿਹੜਾ ਸੰਘਰਸ਼ਾਂ ਨੂੰ ਵੱਡਾ ਕਰਨ ਦੇ ਲਈ ਅੱਜ ਦਾ ਅਸੀਂ ਇਹ ਆਗਾਜ਼ ਕੀਤਾ ਹੈ।
ਧੰਨਵਾਦ। ਕਿਸਾਨਾਂ ਵੱਲੋਂ ਨੂੰ ਮੈਂਬਰ ਆਫ ਪਾਰਲੀਮੈਂਟ ਸ਼ੇਰ ਸਿੰਘ ਘੁਬਾਇਆ ਨੂੰ ਅੱਜ ਮੰਗ ਪੱਤਰ ਦਿੱਤਾ ਗਿਆ ਜੀ, ਕੀ ਵਿਸ਼ਵਾਸ ਦਿੱਤਾ ਜੀ ਪਾ- ਆਪਣੇ ਐਮਪੀ ਸਾਹਿਬ ਨੇ?
ਐਮਪੀ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ ਗਿਆ ਸੰਯੁਕਤ ਮੋਰਚੇ ਵੱਲੋਂ। ਐਮਪੀ ਸਾਹਿਬ ਨੇ ਵਿਸ਼ਵਾਸ ਦਵਾਇਆ ਹੈ ਕਿ ਪਾਰਲੀਮੈਂਟ ਜਾ ਕੇ ਮੈਂ ਆ ਮੰਗ ਪੱਤਰ ਦੇਵਾਂਗਾ, ਆਵਾਜ਼ ਉਠਾਵਾਂਗਾ, ਤੇ ਵਿਸ਼ਵਾਸ ਇਹ ਵੀ ਦਵਾਇਆ ਸੀ ਕਿ ਅਸੀਂ ਹਮੇਸ਼ਾ ਵਾਸਤੇ ਕਿਸਾਨਾਂ ਦੇ ਨਾਲ ਹੈ। ਜੋ ਮੋਦੀ ਸਰਕਾਰ ਨੇ ਸਾਡੇ ਨਾਲ ਵਾਅਦਾ ਖਿਲਾਫੀ ਕੀਤਾ ਸੀ, ਵੀਹ ਸੌ ਵੀਹ ਚ ਬਿੱਲ ਲਿਆਂਦੇ ਸੀਗੇ, ਵੀਹ ਸੌ ਇੱਕੀ ਚ ਵਿਸ਼ਵਾਸਘਾਤ ਸਾਡੇ ਨਾਲ ਕੀਤਾ ਗਿਆ ਹੈ। ਕਹਿੰਦੇ ਸੀ ਵੀ ਤੁਸੀਂ ਜ- ਚਲੇ ਜਾਓ, ਮੈਂ ਤੁਹਾਡੀ ਮਤਲਬ ਵੀ ਅਹ, ਕਾਨੂੰਨ ਰੱਦ ਕਰਾਂਗਾ, ਪਰ ਮੋਦੀ ਸਰਕਾਰ ਨੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਏ। ਇਸ ਕਰਕੇ ਅੱਜ ਅਸੀਂ ਜਿਹੜੇ ਸੰਯੁਕਤ ਮੋਰਚੇ ਵੱਲੋਂ ਮੰਗ ਪੱਤਰ ਦਿੱਤਾ ਗਿਆ ਹੈ ਤੇ ਉਹਨੇ ਵਾਅਦਾ ਕੀਤਾ ਸਾਡੇ ਨਾਲ ਘੁਬਾਇਆ ਸਾਹਿਬ ਨੇ ਵੀ ਪਾਰਲੀਮੈਂਟ ਮੈਂ ਮੈਂ ਮੰਗ ਪੱਤਰ ਪਹੁੰਚਾਵਾਂਗਾ ਤੇ ਤੁਹਾਡੇ ਸਾਥ ਖੜ੍ਹੇ ਹਾਂ।
ਠੀਕ।
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸਾਰੇ ਕਿਸਾਨ ਇੱਥੇ ਇਕੱਠੇ ਹੋਏ ਸੀ। ਮੰਗ ਪੱਤਰ ਦੇਣਾ ਸੀ ਐਮਪੀ ਸਾਹਿਬ ਨੂੰ, ਉਹ ਦਿੱਤਾ, ਜਿਹਦੇ ਵਿੱਚ ਸਰਕਾਰ ਦੁਆਰਾ ਮੰਨੀਆਂ ਗਈਆਂ ਮੰਗਾਂ ਦਾ ਹੀ ਜ਼ਿਕਰ ਦੁਬਾਰਾ ਕੀਤਾ ਗਿਆ। ਔਰ ਖਾਸ ਕਰਕੇ ਇੱਕ ਜ਼ਿਕਰ ਜਿਹੜਾ ਜਿਹੜਾ ਬੜਾ ਇੰਪੋਰਟੈਂਟ ਹੈ, ਉਹ ਹੈ ਜਿਹੜਾ ਇਹ ਫਾਸ਼ੀਵਾਦੀ ਸੋਚ ਦੇ ਖਿਲਾਫ ਜਿਹੜਾ ਜ਼ਿਕਰ ਕੀਤਾ ਗਿਆ ਮੰਗ ਪੱਤਰ ਦੇ ਵਿੱਚ ਕਿ ਜਿਹੜੇ ਇਹ ਕਾਨੂੰਨ ਬਣਾਏ ਗਏ ਨੇ, ਇਹ ਅੰਗਰੇਜ਼ਾਂ ਵਾਲੇ ਜਾਂ ਉਦੋਂ ਵੀ ਸਖਤ ਕਾਨੂੰਨ ਕਿ ਕਿਸੇ ਨੂੰ ਬਿਨਾਂ ਕਾਰਨ ਦੱਸਿਆਂ ਅੰਦਰ ਰੱਖਿਆ ਜਾ ਸਕੇ। ਤਾਂ ਮੈਨੂੰ ਇਹ ਲੱਗਦਾ ਕਿ ਸਾਡਾ ਦੇਸ਼ ਡਿਕਟੇਟਰਸ਼ਿਪ ਵੱਲ ਵੱਧ ਰਿਹਾ, ਔਰ ਜਿੱਥੇ ਜਿੱਥੇ ਵੀ ਡਿਕਟੇਟਰਸ਼ਿਪ ਆਈ, ਉਹਦੇ ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ ਉਹਦੇ ਹਾਲਾਤ ਬਹੁਤ ਬੁਰੇ ਹੋਏ। ਜਦੋਂ ਵੀ ਲੋਕ ਆਜ਼ਾਦ ਹੋਏ ਤਾਂ ਜੇ ਵਿਕੀਲੀਕਸ ਦੀ, ਇਸ ਤੋਂ ਅੱਗੇ ਮੈਂ ਗੱਲ ਕਰਾਂ, ਜੇ ਵਿਕੀਲੀਕਸ ਦੀ ਰਿਪੋਰਟ ਅਗਰ ਸਹੀ ਹੈ ਤਾਂ ਮੈਂ ਸਮਝਦਾ ਵੀ ਜਿੰਨੇ ਜਿੰਨੇ ਲੱਖ ਕਰੋੜ ਦਾ ਉਹਨੇ ਜ਼ਿਕਰ ਕੀਤਾ ਹੈ, ਸਾਡੇ ਪ੍ਰਧਾਨ ਮੰਤਰੀਆਂ, ਅਗਾਂਹ ਮੰਤਰੀਆਂ ਦੇ, ਚੌਵੀ ਮੰਤਰੀਆਂ ਦੇ ਨਾਂ ਉਹਨੇ ਲਏ ਨੇ, ਅਗਰ ਉਹ ਰਿਪੋਰਟ ਸਹੀ ਹੈ ਤਾਂ ਸਾਡਾ ਦੇਸ਼ ਨੂੰ ਹਿੱਲ ਜਾਣਾ ਚਾਹੀਦਾ ਕਿ ਇੰਨੀ ਬੁਰੀ ਹਾਲਤ ਨਾਲ ਜਿਹੜਾ ਵੀ ਆਉਂਦਾ ਉਹ ਲੁੱਟ-ਪੱਟ ਕੇ ਅੱਗੇ ਲੈ ਜਾਂਦਾ, ਅਸੀਂ ਕਿਵੇਂ ਸਰਵਾਈਵ ਕਰਾਂਗੇ? ਇਸ ਵਾਸਤੇ ਸਾਡੀ ਜਨਤਾ ਵੈਸੇ ਅੱਗੇ ਨਾਲੋਂ ਕਾਫੀ ਅਵੇਅਰ ਹੋ ਰਹੀ ਹੈ। ਔਰ ਮੈਂ ਤਾਂ ਅੱਜ ਤੋਂ ਬਹੁਤ ਪਹਿਲੇ ਹੀ ਲਿਖਿਆ ਸੀ, ਜਦੋਂ ਦੇਸ਼ ਦੇ ਹਾਲਾਤ ਦੇਖੇ ਸੀ ਤਾਂ ਬਹੁਤ ਸਮਾਂ ਪਹਿਲੇ ਮੈਂ ਇੱਕ ਲਾਈਨ ਕਹੀ ਸੀ, "Now we are stand to door and revolution." ਤਾਂ ਮੈਨੂੰ ਇਹ ਲੱਗਦਾ ਹੈ ਵੀ ਕਿਤੇ ਮੁਲਕ ਜੇ ਸਰਕਾਰ ਨੇ ਜਾਂ ਸਾਡੇ ਲੀਡਰਾਂ ਨੇ ਆਪਦੀਆਂ ਨੀਤੀਆਂ ਨਾ ਬਦਲੀਆਂ ਤਾਂ ਅਸੀਂ ਬਹੁਤ ਜਲਦੀ ਕ੍ਰਾਂਤੀ ਵੱਲ ਨਾ ਕਿਤੇ ਵੱਧ ਜਾਈਏ। ਧੰਨਵਾਦ ਜੀ, ਮੈਂ ਤਾਂ ਨਹੀਂ।
ਠੀਕ ਹੈ, ਧੰਨਵਾਦ।